ਦੋਸਤੋ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਸਾਰੇ? ਸੋ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਇੱਕ ਨਵੀਂ ਕਹਾਣੀ ਆ ਨਿੱਕੀ ਜਿਹੀ, ਤੇ ਤੁਹਾਨੂੰ ਜ਼ਰੂਰ ਇਹ ਵੀ ਮੋਟੀਵੇਸ਼ਨ ਦਊਗੀ ਤੇ ਬਹੁਤ ਚੰਗੀ ਸਿੱਖਿਆ, ਜ਼ਿੰਦਗੀ ਜਿਉਣ ਦਾ ਇੱਕ ਢੰਗ ਸਿਖਾਊਗੀ ਇਹ ਵੀ ਕਹਾਣੀ। ਗੱਲ ਆ ਜੀ ਸਮੁੰਦਰ ਦੀ। ਆਪਾਂ ਨੂੰ ਸਮੁੰਦਰ ਵਰਗੇ ਜੇ ਬਣਨਾ ਚਾਹੁੰਦੇ ਹੋ, ਮੰਨ ਲਓ ਤੁਸੀਂ ਜੇ ਸਮੁੰਦਰ ਵਰਗੇ ਬਣਨ ਦਾ ਮਤਲਬ ਆ ਕਿ ਬਹੁਤ ਵੱਡਾ ਮੁਕਾਮ ਜ਼ਿੰਦਗੀ 'ਚ ਜੇ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਤਾਂ ਕਿੱਦਾਂ ਦੇ ਬਣਨਾ ਪੈਣਾ ਸਾਨੂੰ, ਇਹ ਕਹਾਣੀ ਤੋਂ ਪਤਾ ਲੱਗੂ। ਇੱਕ ਨਾ ਬੱਚਾ ਸਮੁੰਦਰ ਦੇ ਕਿਨਾਰੇ ਤੇ ਖੇਡ ਰਿਹਾ ਹੁੰਦਾ, ਅਚਾਨਕ ਇੱਕ ਬਹੁਤ ਤੇਜ਼ ਲਹਿਰ ਆਉਂਦੀ ਆ ਤੇ ਉਹ ਬੱਚੇ ਦੀ ਜਿਹੜੀ ਚੱਪਲ ਸੀ ਉਹ ਨਾਲ ਲੈ ਜਾਂਦੀ ਆ। ਹੁਣ ਬੱਚਾ ਸਮੁੰਦਰ ਦੇ ਕਿਨਾਰੇ ਰੇਤ ਦੇ ਉੱਤੇ ਲਿਖ ਦਿੰਦਾ ਵਾ ਕਿ ਸਮੁੰਦਰ ਚੋਰ ਆ। ਇੱਕ ਮੱਛੀਆਂ ਫੜਨ ਵਾਲਾ ਸੀਗਾ ਬੰਦਾ, ਉਹ ਸਮੁੰਦਰ ਦੇ ਵਿੱਚੋਂ ਮੱਛੀਆਂ ਫੜਦਾ ਸੀ ਤੇ ਉਹੀ ਉਹਦਾ ਰੋਜ਼ੀ ਰੋਟੀ ਦਾ ਸਾਧਨ ਸੀ, ਪਰਿਵਾਰ ਨੂੰ ਪਾਲਦਾ ਸੀ ਉਹ। ਉਹ ਸਮੁੰਦਰ ਦੇ ਕਿਨਾਰੇ ਦੇ ਉੱਤੇ ਲਿਖਦਾ ਵਾ ਕਿ ਸਮੁੰਦਰ ਮੇਰਾ ਪਾਲਣਹਾਰ ਆ, ਜੋ ਮੈਨੂੰ ਰੋਜ਼ੀ ਰੋਟੀ ਦਿੰਦਾ। ਇੱਕ ਬਜ਼ੁਰਗ ਮਾਤਾ ਸੀ, ਕਿਸੇ ਕਾਰਨ ਕਰਕੇ ਉਹਦਾ ਬੇਟਾ ਜਿਹੜਾ ਉਹ ਸਮੁੰਦਰ ਦੇ ਵਿੱਚ ਡੁੱਬ ਕੇ ਰੱਬ ਨੂੰ ਪਿਆਰਾ ਹੋ ਗਿਆ ਸੀ। ਉਸ ਬੁੱਢੀ ਮਾਤਾ ਨੇ ਸਮੁੰਦਰ ਦੇ ਕਿਨਾਰੇ ਰੇਤ ਤੇ ਲਿਖਿਆ ਕਿ ਸਮੁੰਦਰ ਕਾਤਲ ਆ, ਹਤਿਆਰਾ ਵਾ। ਇੱਕ ਹੋਰ ਬਜ਼ੁਰਗ ਜਿਹੜਾ ਝੁੱਕ ਕੇ ਚੱਲਦਾ ਸੀ, ਉਹਦੀ ਨਿਗਾਹ ਇਹੋ ਜਿਹੀ ਥਾਂ ਤੇ ਪਈ, ਉਹਨੂੰ ਇੱਕ ਸੀਪ ਮਿਲੀ ਸਮੁੰਦਰ ਦੇ ਕਿਨਾਰੇ ਤੋਂ ਜਿਹੜੀ ਬੜੀ ਕੀਮਤੀ ਸੀ, ਤੇ ਉਹਨੇ ਸਮੁੰਦਰ ਦੇ ਕਿਨਾਰੇ ਤੇ ਲਿਖਿਆ ਕਿ ਸਮੁੰਦਰ ਬਹੁਤ ਦਾਨੀ ਆ। ਇਸ ਤੋਂ ਬਾਅਦ ਕੀ ਹੁੰਦਾ, ਉਹ ਜਿੰਨੀਆਂ ਵੀ ਗੱਲਾਂ ਲਿਖੀਆਂ ਸੀ, ਇੱਕ ਬਹੁਤ ਵੱਡੀ ਬਹੁਤ ਜ਼ੋਰ ਦੀ ਲਹਿਰ ਆਉਂਦੀ ਆ, ਉਹ ਸਾਰਾ ਕੁਝ ਮਿਟਾ ਦਿੰਦੀ ਆ ਤੇ ਉਹ ਲਹਿਰ ਵਾਪਸ ਚਲ ਜਾਂਦੀ ਆ। ਸਮੁੰਦਰ ਆਪਣਾ ਸੁਭਾਅ ਨਹੀਂ ਛੱਡਦਾ। ਦੋਸਤੋ, ਇਹੀ ਕਹਾਣੀ ਸੀ, ਖਤਮ ਹੋ ਗਈ ਕਹਾਣੀ। ਪਰ ਦੇਖੋ ਸਿੱਖਿਆ ਕਿੰਨੀ ਵੱਡੀ ਮਿਲਦੀ ਆ ਕਿ ਸਮੁੰਦਰ ਨੂੰ ਕੋਈ ਕੀ ਕਹਿ ਰਿਹਾ ਉਹਨੂੰ ਕੋਈ ਫਰਕ ਨਹੀਂ ਪੈਂਦਾ। ਕੋਈ ਉਹਦੀ ਤਾਰੀਫ ਕਰ ਰਿਹਾ, ਕੋਈ ਉਹਦੀ ਨਿੰਦਾ ਕਰ ਰਿਹਾ, ਕੋਈ ਉਹਨੂੰ ਇਲਜ਼ਾਮ ਦੇ ਰਿਹਾ, ਦੋਸ਼ ਦੇ ਰਿਹਾ, ਉਹਨੂੰ ਉਹਦਾ ਵੀ ਫਰਕ ਨਹੀਂ ਪੈਂਦਾ। ਉਹ ਆਪਣਾ ਕੰਮ ਕਰ ਰਿਹਾ, ਸਮੁੰਦਰ ਦਾ ਜੋ ਕੰਮ ਆ ਉਹ ਕਰੀ ਜਾ ਰਿਹਾ ਬਸ, ਤਾਂ ਹੀ ਤਾਂ ਉਹ ਸਮੁੰਦਰ ਆ। ਸੋ ਆਪਾਂ ਨੂੰ ਵੀ ਆਪਣੀ ਜ਼ਿੰਦਗੀ ਆ ਜਿਹੜੀ ਉਹ ਸਮੁੰਦਰ ਵਾਂਗੂ ਬਣਾਉਣੀ ਚਾਹੀਦੀ ਆ। ਜੇ ਕੁਝ ਜ਼ਿੰਦਗੀ 'ਚ ਵੱਡਾ ਕਰਨਾ ਚਾਹੁੰਦੇ ਹੋ ਤਾਂ ਲੋਕ ਤੁਹਾਨੂੰ ਕੀ ਕਹਿ ਰਹੇ ਆ ਇਹ ਤੁਸੀਂ ਸੋਚਣਾ ਛੱਡ ਦਿਓ, ਉਹਨਾਂ ਨੂੰ ਇਗਨੋਰ ਕਰੋ। ਕੋਈ ਤੁਹਾਡੀ ਤਾਰੀਫ ਵੀ ਕਰ ਰਿਹਾ, ਉਹਨੂੰ ਦਿਲ ਤੇ ਨਾ ਲਾਓ, ਉਹਨੂੰ ਹਾਵੀ ਨਾ ਕਰੋ। ਜੇ ਕੋਈ ਤੁਹਾਡੀ ਆਲੋਚਨਾ ਕਰ ਰਿਹਾ, ਜੇ ਤੁਹਾਨੂੰ ਲੱਗਦਾ ਕਿ ਉਹ ਆਲੋਚਨਾ ਮੇਰੇ ਭਲੇ ਲਈ ਕਰ ਰਿਹਾ, ਤਾਂ ਕਿਤੇ ਨਾ ਕਿਤੇ ਉਹਦੀ ਗੱਲ ਤੇ ਗੌਰ ਕਰਕੇ ਉਹ 'ਤੇ ਧਿਆਨ ਦੇ ਕੇ ਉਹਨੂੰ ਸੁਧਾਰ ਲਓ। ਪਰ ਜੇ ਕੋਈ ਲੱਗ ਰਿਹਾ ਸਿਰਫ ਤੁਹਾਨੂੰ ਹੌਸਲਾ ਕੋਈ ਤੁਹਾਡਾ ਢਾਉਣ ਦੇ ਲਈ ਤੁਹਾਡੀ ਬੁਰਾਈ ਕਰੀ ਜਾਂਦਾ, ਤਾਂ ਉਸ ਬੰਦੇ ਨੂੰ ਬਿਲਕੁਲ ਇਗਨੋਰ ਕਰੋ ਤੇ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਜਾਓ, ਸਮੁੰਦਰ ਵਰਗੇ ਬਣੋ। ਤੇ ਤੁਸੀਂ ਜੇ ਹਾਸਲ ਕਰਨਾ ਚਾਹੁੰਦੇ ਹੋ ਜੇ ਜ਼ਿੰਦਗੀ ਦੇ ਵਿੱਚ, ਲੋਕਾਂ ਦੀ ਪਰਵਾਹ ਛੱਡੋ। ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਕਹਾਣੀ ਸਮਝ ਆਈ ਹੋਊਗੀ ਕਿ ਮੈਂ ਕੀ ਕਹਿਣਾ ਚਾਹਿਆ। ਅੱਗੇ ਸ਼ੇਅਰ ਕਰ ਦਿਓ। ਹੋਰ ਕਹਾਣੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ ਜਲਦੀ ਮਿਲਦਾ।